Press the bell icon and never miss a video from news number dot com.
News number ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗੁਰਦੀਪ ਗਰੇਵਾਲ ਸਵਾਗਤ ਕਰਦੀ ਹਾਂ। ਦੋਸਤੋ, ਅਸੀਂ ਅ, ਪਿਛਲੇ ਕਈ ਦਿਨਾਂ ਤੋਂ ਗੱਲ ਕਰਦੇ ਆ ਰਹੇ ਹਾਂ ਕਿ ਛੇ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ ਨਨਕਾਣਾ। ਪੂਰੇ ਚਾਰ ਸਾਲਾਂ ਬਾਅਦ Gurdaas Maan ਸਾਹਿਬ ਹੋਰੀ ਅਦਾਕਾਰੀ ਕਰਦੇ ਹੋਏ ਸਾਨੂੰ ਨਜ਼ਰ ਆਉਣਗੇ ਅਤੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਮਨਜੀਤ ਮਾਨ ਹੋਰਾਂ ਨੇ। ਫਿਲਮ ਦੀ ਕਹਾਣੀ ਹੈ ਪੂਜਾ ਗੁਜਰਾਲ ਹੋਰਾਂ ਦੀ ਅਤੇ ਇਸ ਫਿਲਮ ਨੂੰ ਜਤਿੰਦਰ ਸ਼ਾਹ ਅਤੇ ਪੂਜਾ ਗੁਜਰਾਲ ਅਤੇ ਸਾਗਾ ਵਾਲਿਆਂ ਨੇ ਪ੍ਰੋਡਿਊਸ ਕੀਤਾ ਹੈ। ਇਸ ਫਿਲਮ ਦੇ ਵਿੱਚ ਸਾਨੂੰ ਅ, ਹਿੰਦੀ ਟੈਲੀਵਿਜ਼ਨ ਦਾ ਇੱਕ ਮਸ਼ਹੂਰ ਚਿਹਰਾ ਦੇਖਣ ਨੂੰ ਮਿਲੇਗਾ। Anas Rashid ਹੋਰੀ ਸਾਡੇ ਨਾਲ ਨੇ, ਜਿਨ੍ਹਾਂ ਨੂੰ ਤੁਸੀਂ Diya Aur Baati ਦੇ ਵਿੱਚ ਸੂਰਜ ਦੇ ਕਿਰਦਾਰ ਦੇ ਵਿੱਚ ਦੇਖਿਆ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਨਿਊਜ਼ ਨੰਬਰ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਐਂਡ ਬਹੁਤ ਖੁਸ਼ੀ ਹੈ ਕਿ ਅੱਜ ਤੁਸੀਂ ਸਾਡੇ ਵਿਊਅਰਸ ਦੇ ਰੂਬਰੂ ਹੋ ਰਹੇ ਹੋ।
Thank you so much, thank you.
Punjab ਦੇ ਵਿੱਚ ਵੀ ਤੁਹਾਡਾ ਬਹੁਤ ਸਵਾਗਤ ਹੈ, ਪੰਜਾਬੀ ਇੰਡਸਟਰੀ ਦੇ ਵਿੱਚ ਵੀ ਤੁਹਾਡਾ ਬਹੁਤ ਸਵਾਗਤ ਹੈ ਤੇ ਬਹੁਤ ਚੰਗੀ ਸ਼ੁਰੂਆਤ ਤੁਹਾਡੀ ਬਹੁਤ ਚੰਗੀ ਸਟਾਰ ਕਾਸਟ ਦੇ ਨਾਲ ਹੋਈ ਹੈ। ਨਨਕਾਣਾ ਫਿਲਮ ਪੰਜਾਬੀ ਇੰਡਸਟਰੀ ਦੀ ਬਿਗੇਸਟ ਫਿਲਮ ਹੈ ਤੇ ਇਹਦੇ ਰਾਹੀਂ ਤੁਸੀਂ ਆਪਣਾ ਡੈਬਿਊ ਕਰ ਰਹੇ ਹੋ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਇਹ ਤਾਰੀ ਦਾ ਕਿਰਦਾਰ ਜਦੋਂ ਤੁਸੀਂ ਸੁਣਿਆ ਸੀ, ਅ, ਉਸ ਟਾਈਮ ਤੁਹਾਡੇ ਰਿਐਕਸ਼ਨਸ ਕੀ ਸੀਗੇ, ਜਾਂ ਫਿਰ ਜਦੋਂ ਇਹ ਸੁਣਿਆ ਕਿ ਪੰਜਾਬੀ ਫਿਲਮ ਦੇ ਲਈ ਤੁਹਾਨੂੰ ਅਪਰੋਚ ਕੀਤਾ ਜਾ ਰਿਹਾ ਅਤੇ Gurdaas Maan ਸਾਹਿਬ ਹੋਰੀ ਲੀਡ ਦੇ ਵਿੱਚ ਨੇ, Kavita Kaushik ਹੋਰੀ ਨੇ, ਤਾਂ ਕੀ ਰਿਐਕਸ਼ਨ ਸੀਗੇ ਤੁਹਾਡੇ ਉਸ ਟਾਈਮ?
ਮੇਰਾ ਰਿਐਕਸ਼ਨ ਬਹੁਤ, I mean, I was so overwhelmed with the thing. ਮੈਨੂੰ ਇੱਕ ਚੀਜ਼ ਨੇ ਬਹੁਤ ਇੰਪ੍ਰੈਸ ਕੀਤਾ। ਅ, ਮੇਰੀ ਕੋਸ਼ਿਸ਼ ਸੀ, ਮੇਰੀ ਖੁਆਹਿਸ਼ ਸੀ, ਦਿਲੀ ਖੁਆਹਿਸ਼ ਸੀ ਕਿ ਮੈਂ ਮਾਨ ਸਾਹਿਬ ਨਾਲ ਕੰਮ ਕਰਾਂ। ਅ, ਜਦੋਂ ਮੈਨੂੰ ਐਕਟਿੰਗ ਬਾਰੇ ਨੌਲੇਜ ਹੋਣੀ ਸ਼ੁਰੂ ਹੋ ਗਈ ਸੀ, ਅ, ਜਦੋਂ ਮੈਂ ਮਤਲਬ ਹਲਕਾ ਫੁਲਕਾ ਇਹ ਸੋਚਣ ਲੱਗ ਗਿਆ ਸੀ ਕਿ ਕੰਪਲੀਮੈਂਟ ਮਿਲਣ ਲੱਗ ਗਏ ਸੀ ਕਿ ਮੈਂ ਮੈਂ ਵੀ ਐਕਟਿੰਗ ਕਰ ਸਕਦਾ, ਅਤੇ ਉਸ ਤੋਂ ਬਾਅਦ ਮੇਰੀ ਦਿਲੀ ਖੁਆਹਿਸ਼ ਸੀ ਕਿ ਮੈਂ ਪੰਜਾਬੀ 'ਚ ਕੰਮ ਕਰਾਂ। ਜੇ ਪੰਜਾਬੀ ਦੇ ਵਿੱਚ ਕੰਮ ਕਰਨ ਦੀ ਗੱਲ ਆਉਂਦੀ ਸੀ ਤਾਂ ਸਭ ਤੋਂ ਪਹਿਲਾਂ ਮਾਨ ਸਾਹਿਬ ਦਾ ਚਿਹਰਾ ਮੇਰੇ ਦਿਮਾਗ 'ਚ ਆਉਂਦਾ ਸੀ। ਹਾਂਜੀ, ਅਤੇ ਜਦੋਂ ਮੈਂ ਬ- ਦੀਆ ਬਾਤੀ ਰੈਪ ਅਪ ਕਰਕੇ ਆਇਆ ਸੀ ਤਾਂ ਮੈंने ਇੱਕ ਫਾਸਟ ਵੇ ਦੇ ਵਿੱਚ ਇੰਟਰਵਿਊ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੇ ਮੇਰੇ ਤੋਂ ਪੁੱਛਿਆ ਵੀ ਸੀ ਕਿ ਤੁਹਾਡੀ ਖੁਆਇਸ਼ ਕੀ, ਨੈਕਸਟ ਕੀ ਖੁਆਇਸ਼ ਹੈ ਤੁਹਾਡੀ? ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਪੰਜਾਬੀ ਦੇ ਵਿੱਚ ਕੰਮ ਕਰਨਾ ਚਾਹੁੰਦਾ, ਅਤੇ ਉਹ ਵੀ ਮਾਨ ਸਾਹਿਬ ਨਾਲ। ਲੇਕਿਨ ਅ, ਕੁਦਰਤ ਦਾ ਨਜ਼ਾਰਾ ਇਹ ਸੀ ਵੀ ਕੁਦਰਤ ਚਾਹੁੰਦੀ ਇਹ ਸੀ ਵੀ ਅਸੀਂ ਕੰਮ ਕਰੀਏ, ਅਤੇ ਮੈਨੂੰ ਮਾਨ ਸਾਹਿਬ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਮੰਨਦਾ ਕਿ ਮੈਨੂੰ ਇਸ ਜਨਮ ਦੇ ਵਿੱਚ ਮਾਨ ਸਾਹਿਬ ਨਾਲ ਐਜ਼ ਐਨ ਐਕਟਰ, ਮਤਲਬ ਲੋਕੀ ਅ, ਉਹਨਾਂ ਨਾਲ ਹੱਥ ਮਿਲਾਉਣ ਲਈ, ਫੋਟੋ ਖਿਚਾਉਣ ਲਈ ਤਰਸਦੇ ਹਨ, ਮੈਨੂੰ ਐਜ਼ ਐਨ ਐਕਟਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਮੈਂ ਆਪਣੇ ਆਪ ਨੂੰ ਬਹੁਤ ਲੱਕੀ ਮਹਿਸੂਸ ਕਰਦਾ।
ਅ, ਇਸ ਫਿਲਮ ਤੋਂ ਪਹਿਲਾਂ ਪੰਜਾਬੀ ਸਿਨੇਮਾ ਤੁਸੀਂ ਦੇਖਦੇ ਸੀਗੇ?
ਨਹੀਂ, ਇਸ ਫਿਲਮ ਤੋਂ ਪਹਿਲਾਂ ਮੈਂ ਪੰਜਾਬੀ ਫਿਲ ਸਿਨੇਮਾ ਬਹੁਤ, ਐਕਚੁਅਲੀ ਦੋ ਹਜ਼ਾਰ ਗਿਆਰਾਂ ਤੋਂ ਦੀਆ ਬਾਤੀ ਸਟਾਰਟ ਹੋਇਆ ਸੀ। ਜਦੋਂ ਮੈਂ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਵਿੱਚ ਆਇਆ, ਜਦੋਂ ਮੈਂ ਮੋਹਾਲੀ ਲੈਂਡ ਹੋਇਆ, ਤਾਂ ਮੈਂ ਕਾਫੀ ਫਿਲਮਾਂ ਦੇ ਪੋਸਟਰ ਦੇਖੇ ਅਤੇ ਮੈਂ ਆਪਣੇ ਫਰੈਂਡ ਨੂੰ ਪੁੱਛਿਆ, ਮੈਂ ਕਿਹਾ ਇਹ ਮਿਊਜ਼ਿਕ ਵੀਡੀਓ ਦੇ ਪੋਸਟਰਸ ਹਨ? ਕਹਿੰਦਾ ਨਹੀਂ, ਪੰਜਾਬੀ ਫਿਲਮਾਂ ਕਾਫੀ ਮਤਲਬ ਕਾਫੀ ਉਹਦੇ ਵਿੱਚ ਐਕਟਿਵ ਹੋ ਗਏ ਹਨ, ਮਤਲਬ ਕਾਫੀ ਲੋਕ ਪਸੰਦ ਕਰਨ ਲੱਗ ਗਏ ਹੈ। ਅਤੇ ਉਸ ਤੋਂ ਬਾਅਦ ਮੈਂ, but obvious I was damn busy in Diya and Baati Hum, ਅਤੇ ਬਾਈ ਚਾਂਸ ਬਾਈ ਲੱਕ ਮੈਂ ਨਹੀਂ ਦੇਖ ਪਾਇਆ ਕੋਈ ਫਿਲਮ, ਲੇਕਿਨ ਮਾਨ ਸਾਹਿਬ ਦੀਆਂ ਫਿਲਮਾਂ ਮੈਂਨੇ ਦੇਖੀਆਂ ਜੀ।
ਹੁਣ ਇਸ ਟਾਈਮ ਤੁਸੀਂ ਚੰਡੀਗੜ੍ਹ ਦੇ ਵਿੱਚ ਹੋ, ਪੰਜਾਬ ਦਾ ਹੀ ਹਿੱਸਾ ਜਾਂ ਪੰਜਾਬ ਚੰਡੀਗੜ੍ਹ ਦਾ ਹਿੱਸਾ ਆਪਾਂ ਕਹਿ ਸਕਦੇ ਹਾਂ ਨਾ। ਬੰਬੇ ਤੋਂ ਆ ਕੇ ਇਸ ਇੰਡਸਟਰੀ ਦੇ ਵਿੱਚ ਕੰਮ ਕਰਨਾ, ਪੰਜਾਬੀ ਲੋਕਾਂ ਦੇ ਨਾਲ ਰਹਿਣਾ, ਪੰਜਾਬੀ ਕਾਸਟ ਦੇ ਨਾਲ ਕੰਮ ਕਰਨਾ ਜਾਂ ਪੰਜਾਬੀ ਪ੍ਰੋਡਕਸ਼ਨ ਵਾਲੇ ਜਿਹੜੇ ਉੱਥੇ ਹੁੰਦੇ ਸੀਗੇ, ਸੋ ਇੱਥੋਂ ਦਾ ਕਲਚਰ ਉੱਥੇ ਨਾਲੋਂ ਤੁਹਾਨੂੰ ਕਿਵੇਂ ਡਿਫਰੈਂਟ ਲੱਗਿਆ, ਜਾਂ ਫਿਰ ਤੁਹਾਡੇ ਲਈ ਕੁਛ ਚੀਜ਼ਾਂ ਕਾਮਨ ਵੀ ਸੀਗੀਆਂ, ਜਾਂ ਫਿਰ ਜੋ ਅਦਾਕਾਰੀ ਹੁੰਦੀ ਆ ਉਹ ਉੱਥੇ ਵੀ ਉਹੀ ਹੁੰਦੀ ਆ, ਇੱਥੇ ਵੀ ਉਹੀ ਹੁੰਦੀ ਆ, ਤੁਹਾਡੇ ਲਈ ਕਿੱਦਾਂ ਦਾ ਐਕਸਪੀਰੀਅੰਸ ਸੀਗਾ ਇਹ?
ਜ਼ਿਆਦਾ ਫਰਕ ਨਹੀਂ ਲੱਗਿਆ, ਕਿਉਂਕਿ ਜਦੋਂ ਐਕਸ਼ਨ ਹੁੰਦਾ ਸੀ ਤਾਂ ਐਂ ਲੱਗਦਾ ਸੀ ਕਿ ਮੈਂ ਬੰਬੇ ਹੀ ਹਾਂ, ਕਿਉਂਕਿ ਬਹੁਤ ਜਣ ਜਿਵੇਂ Kavita ji is from T V industry, Maan ji and Manjeet ma'am ji, Pooja ji, they all are so professional, even K Jatinder Shah ji, they have done so much work in even Bollywood also. So ਮੈਨੂੰ ਇੱਦਾਂ ਮਹਿਸੂਸ ਨਹੀਂ ਹੋਇਆ। ਹਾਂ, ਲੇਕਿਨ ਜਦੋਂ ਸ਼ਾਟ ਕੱਟਦਾ ਸੀ, ਕੱਟ ਹੁੰਦਾ ਸੀ, ਤਾਂ ਮੈਨੂੰ ਐਂ ਲੱਗਦਾ ਸੀ ਕਿ ਮੈਂ ਕਿਤੇ ਹੋਰ ਫਿਰਦਾ, ਮੈਂ ਹੁਣ ਮਤਲਬ ਸ਼ੂਟਿੰਗ 'ਤੇ ਨਹੀਂ ਸ਼ੂਟਿੰਗ 'ਤੇ ਤਾਂ ਨਹੀਂ ਆਇਆ ਹੋਇਆ ਅਤੇ ਕਿਤੇ ਕਿਸੇ ਪ੍ਰੋਗਰਾਮ 'ਚ ਆਇਆ, ਪੰਜਾਬ ਦੇ ਕਿਸੇ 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 ਵਿਆਹ ਸ਼ਾਦੀ ਦੇ ਵਿੱਚ ਆਏ ਹੋਏ ਹਾਂ, ਜਾਂ ਕਿਸੇ ਨੇ ਮੈਨੂੰ ਇਨਵਾਈਟ ਕੀਤਾ ਆਪਣੇ ਘਰੇ ਅਤੇ ਉਹ ਮੈਨੂੰ ਆਪਣੇ ਘਰ ਦੀ ਦਾਲ ਰੋਟੀ ਖਵਾ ਰਿਹਾ ਹੈ ਅਤੇ ਆਪਣੇ ਘਰੇ ਲੈ ਕੇ ਜਾ ਰਿਹਾ ਹੈ, ਆਪਣੇ ਡਰਾਇੰਗ ਰੂਮ 'ਚ ਆਪਣੇ ਬੱਚਿਆਂ ਨਾਲ, ਆਪਣੇ ਬੀਵੀ ਬੱਚਿਆਂ ਨਾਲ ਫੋਟੋ ਖਿਚਵਾ ਰਿਹਾ, ਅਤੇ ਉੱਦਾਂ ਮੈਨੂੰ ਐਂ ਲੱਗਦਾ ਸੀ ਜਿ ਜਿਵੇਂ ਇੱਕਦਮ ਘਰ ਦਾ ਮਾਹੌਲ ਲੱਗਦਾ ਸੀ।
ਇਹ ਫਿਲਮ ਪੋਸਟ ਪੀਰੀਅਡ ਫਿਲਮ ਆ। ਇਸ ਫਿਲਮ ਦੇ ਵਿੱਚ ਉਹ ਕੱਚੇ ਘਰ ਦਿਖਾਏ ਗਏ ਨੇ, ਉਹ ਟਾਈਮ ਦਿਖਾਇਆ ਗਿਆ ਜਦੋਂ ਸਾਡੇ ਕੋਲ ਇਲੈਕਟ੍ਰੀਸਿਟੀ ਨਹੀਂ ਸੀਗੀ। ਯਕੀਨਨ ਤੁਸੀਂ ਟੈਲੀਵਿਜ਼ਨ ਕਰਦੇ ਹੋਏ ਵੀ ਕਦੇ ਉਹ ਮਾਹੌਲ ਨਹੀਂ ਦੇਖਿਆ ਹੋਣਾ, ਜਾਂ ਫਿਰ ਕੋਈ ਫਿਲਮ ਦਾ ਵੀ ਅਗਰ ਤੁਹਾਡਾ ਪਿੱਛੇ ਸਕੋਪ ਰਿਹਾ ਤਾਂ ਤੁਸੀਂ ਉਹ ਮਾਹੌਲ 'ਚ ਨਹੀਂ ਕਦੇ ਪਿੱਛੇ ਗਏ ਹੋਵੋਗੇ। ਸੋ ਪੰਜਾਬ ਦੇ ਪਿਛਲੇ ਦੌਰ ਦੇ ਵਿੱਚ ਜਾਣ ਦਾ ਤੁਹਾਨੂੰ ਮੌਕਾ ਮਿਲਿਆ, ਇਹ ਮਾਹੌਲ, ਕਿਉਂਕਿ ਜਦੋਂ ਸਾਡੇ ਪੰਜਾਬੀ ਆਰਟਿਸਟ ਵੀ ਪੀਰੀਅਡ ਫਿਲਮਾਂ ਕਰਦੇ ਨੇ ਤਾਂ ਉਹ ਇੰਟਰਵਿਊਜ਼ ਦੇ ਵਿੱਚ ਕਹਿੰਦੇ ਨੇ ਕਿ ਸਾਡਾ ਦਿਲ ਕਰਦਾ ਸੀ ਕਿ ਉਸੇ ਸਮੇਂ 'ਚ ਹੀ ਅਸੀਂ ਰਹਿ ਜਾਈਏ, ਦੋ ਹਜ਼ਾਰ ਅਠਾਰਾਂ 'ਚ ਵਾਪਸ ਨਾ ਆਈਏ। ਤਾਂ ਤੁਹਾਡੇ ਲਈ ਇਹ ਕਿੱਦਾਂ ਦਾ ਸੀਗਾ?
ਮੇਰੇ ਲਈ ਕਿਉਂਕਿ ਮਾਨ ਸਾਹਿਬ ਔਰ ਮਨਜੀਤ ਮਾਨ ਜੀ ਇਸ ਚੀਜ਼ ਦੇ ਵਿੱਚ ਉਹਨਾਂ ਦਾ ਕੋਈ ਸਾਨੀ ਨਹੀਂ ਹੈ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਹੈ। ਪੀਰੀਓਡਿਕ ਫਿਲਮ ਜਾਂ ਪੀਰੀਓਡਿਕ ਪੀਰੀਓਡਿਕ ਚੀਜ਼ ਨੂੰ ਜਿਸ ਤਰੀਕੇ ਨਾਲ ਉਹ ਦਰਸਾਉਂਦੇ ਹਨ, ਅਤੇ ਇਸ ਚੀਜ਼ ਤੋਂ ਮੇਰਾ ਦਿਲ ਇੱਕਦਮ ਸੈਟਿਸਫਾਈਡ ਸੀ ਕਿ ਉਹ ਜੋ ਚੀਜ਼ ਦਿਖਾਉਣਗੇ ਤਾਂ ਬਹੁਤ ਅੱਛੇ ਦਿਖਾਉਣਗੇ। ਲੇਕਿਨ ਮੇਰੇ ਅੰਦਰ, ਕਿਉਂਕਿ ਮੈਂ ਨਵੀਂ ਜਨਰੇਸ਼ਨ ਨੂੰ ਦੇ ਬਾਰੇ ਸੋਚਦਾ, ਤਾਂ ਮੈਂ ਸੋਚਦਾ ਕਿ ਉਹ ਬ੍ਰਿਜਿੰਗ ਹੋਣੀ ਬਹੁਤ ਇੰਪੋਰਟੈਂਟ ਹੈ ਕਿ ਕਿਤੇ ਅਸੀਂ ਪੁਰਾਣੀਆਂ ਕਿਤਾਬਾਂ ਦੇ ਵਿੱਚ ਵਾਈਂਡ ਅਪ ਹੋ ਕੇ ਨਾ ਰਹਿ ਜਾਈਏ। ਸਾਨੇ ਅੱਗੇ ਵਧਣਾ ਹੈ, ਸਾਨੇ ਤਰੱਕੀ ਕਰਨੀ ਹੈ, ਸਾਨੇ ਮਾਡਰਨ ਜ਼ਮਾਨੇ, ਅਸੀਂ ਚਾਹੁੰਦੇ ਹੋਏ ਵੀ ਮੋਬਾਇਲ ਜਾਂ ਫਿਰ ਅਸੀਂ ਆਪਣੀ ਲਗਜ਼ਰੀ ਗੱਡੀਆਂ ਨਹੀਂ ਛੱਡ ਸਕਦੇ, ਅਤੇ ਸਾਨੇ ਉਸ ਚੀਜ਼ ਨੂੰ ਸਾਨੇ ਸਾਨੇ ਨਹੀਂ ਰਹਿਣਾ ਹੈਗਾ ਉੱਨੀ ਸੌ ਸੰਤਾਲੀ ਦੇ ਵਿੱਚ, ਸਾਨੇ ਉਸ ਚੀਜ਼ ਤੋਂ ਬਾਹਰ ਹੋਣਾ ਹੈ ਅਤੇ ਲੋਕਾਂ ਨੂੰ ਇਸ ਚੀਜ਼ ਤੋਂ ਬਾਹਰ ਕੱਢਣਾ ਹੈ। ਉਹ ਸਾਨੇ ਉਹਨੂੰ ਸਾਨੇ ਉਸ ਚੀਜ਼ ਨੂੰ ਹੁਣ ਸੈਲੀਬ੍ਰੇਟ ਕਰਨਾ ਹੈ। ਸਾਨੇ ਸੋਗ ਨਹੀਂ ਮਨਾਉਣਾ ਮਨਾਉਣਾ ਹੈਗਾ, ਸਾਨੇ ਇਨਸਾਨੀਅਤ ਦਾ ਨਾਅਰਾ ਲਾਉਣਾ ਹੈ, ਸਾਨੇ ਕਿਸੇ ਐਂਟੀ ਸੋਸ਼ਲ ਨਾਅਰੇਬਾਜ਼ੀ 'ਚ ਜਾਂ ਉਹਦੇ 'ਚ ਨਹੀਂ ਪੈਣਾ ਹੈ। ਤਾਂ ਇਸ ਫਿਲਮ ਦੇ ਵਿੱਚ ਵੀ ਇਹੀ ਕੋਸ਼ਿਸ਼ ਹੈ ਵੀ ਇਨਸਾਨੀਅਤ ਜਿਹੜੀ ਹੈ ਉਹ ਸਭ ਤੋਂ ਵੱਡਾ ਧਰਮ ਹੈ, ਅਤੇ ਇਸ ਤਾਂ ਹੀ ਉਹ ਇਹ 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 ਚੀਜ਼ ਦੇ ਵਿੱਚ ਧਾਰਮਿਕ ਕੋਈ ਗੱਲ ਨਹੀਂ ਹੈ, ਇਹ ਕੋਈ ਮਤਲਬ ਪਾਰਟੀਸ਼ਨ ਦੇ ਉੱਪਰ ਬੇਸਡ ਨਹੀਂ ਹੈ। ਇੱਕ ਪੀਰੀਓਡਿਕ ਡਰਾਮਾ ਹੈ ਜਿਹੜਾ ਕਿ ਇਹ ਦੱਸ ਰਿਹਾ ਹੈ ਵੀ ਇਨਸਾਨ ਸਭ ਤੋਂ ਇਨਸਾਨ ਹੀ ਸਭ ਤੋਂ ਵੱਡਾ ਧਰਮ ਹੈ। ਜੇ ਤੁਸੀਂ ਅੱਛੇ ਇਨਸਾਨ ਹੋ ਤਾਂ ਤੁ ਤੁਸੀਂ ਕਿਸੇ ਵੀ ਜ਼ਾਤ ਪਾਤ ਨੂੰ, ਜਿਹੜੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਤਾਂ ਹੀ ਤੁਸੀਂ ਉਹਦੇ ਉਹਨੂੰ ਅੱਛੀ ਤਰ੍ਹਾਂ ਨਿਭਾ ਸਕਦੇ ਹੋ।
ਤੇ ਇਸ ਫਿਲਮ ਦਾ ਜੋ ਤੁਹਾਡਾ ਕਿਰਦਾਰ ਹੈ, ਤਾਰੀ ਦਾ ਕਿਰਦਾਰ, ਤੇ ਟ੍ਰੇਲਰ ਦੇ ਵਿੱਚ ਵੀ ਅਸੀਂ ਤੁਹਾਨੂੰ ਜਿੰਨਾ ਕੁ ਤੁਹਾਡੀ ਅਦਾਕਾਰੀ ਦੇਖ ਸਕੇ ਹਾਂ ਤਾਂ ਬੜਾ ਖੂਬਸੂਰਤ ਪੰਜਾਬੀ ਦਾ ਤੁਹਾਡਾ ਲਹਿਜ਼ਾ ਨਿਕਲ ਕੇ ਆ ਰਿਹਾ। ਸੋ ਤਾਰੀ ਦਾ ਕਿਰਦਾਰ ਤੁਸੀਂ ਕਿਵੇਂ ਪ੍ਰਿਪੇਅਰ ਕੀਤਾ? ਕੀ ਤੁਹਾਨੂੰ ਡਾਇਰੈਕਸ਼ਨਸ ਮਿਲਦੀਆਂ ਸੀ? ਕਿੱਦਾਂ ਦੀ ਨਰੇਸ਼ਨ ਤੁਹਾਨੂੰ ਕਿਰਦਾਰ ਦੀ ਦਿੱਤੀ ਗਈ ਸੀ, ਜਾਂ ਤੁਸੀਂ ਇਸ ਕਿਰਦਾਰ ਦੇ ਵਿੱਚ ਖੁਦ ਆਪਣੇ ਆਪ ਨੂੰ ਕਿਵੇਂ ਢਾਲਿਆ?
ਦਿਲੋਂ ਇਹੀ ਗੱਲ ਕਹੂੰਗਾ ਕਿ ਮੈਂ ਮਤਲਬ ਜੇ ਕੋਈ ਇੱਦਾਂ ਦਾ ਬੈਨਰ ਹੁੰਦਾ ਜਾਂ ਕੋਈ ਇੱਦਾਂ ਦੇ ਲੋਕ ਹੁੰਦੇ ਜਿਨ੍ਹਾਂ ਨੂੰ ਮੈਂ ਸੋਚਦਾ ਹੁੰਦਾ ਵੀ ਯਾਰ ਮੇਰੇ ਤੋਂ ਪਤਾ ਨਹੀਂ ਕਿਵੇਂ ਕੰਮ ਕਰਵਾਉਣਗੇ ਜਾਂ ਮੈਂ ਉਹਨਾਂ ਨਾਲ ਕਿਵੇਂ ਕੰਫਰਟੇਬਲ ਰਹੂੰਗਾ। ਪਹਿਲਾਂ ਤਾਂ ਡਾਇਰੈਕਟਰ, ਉਹ ਵੀ ਉੱਤੋਂ ਮਨਜੀਤ ਮਾਨ ਜੀ, ਅਤੇ ਮਤਲਬ ਫਿਰ ਤਾਂ ਸਕੋਪ ਬਚਦਾ ਹੀ ਨਹੀਂ ਹੈ ਕੋਈ ਪਿੱਛੇ ਕੁਛ ਪੁੱਛਣ ਦਾ, ਕੁਛ ਜਾਂ ਕੋਈ ਚੀਜ਼ you know ਆਪਣੇ ਦਿਮਾਗ 'ਚ ਕੋਈ ਸ਼ੱਕ ਹੋਵੇ ਜਾਂ ਕੁਛ ਹੋਰ ਹੋਵੇ। I totally surrendered myself to her. ਮੈਂ ਮੈंने ਸਕ੍ਰਿਪਟ ਨਹੀਂ ਪੜ੍ਹੀ, ਮੈंने ਸਟੋਰੀ ਨਹੀਂ ਪੁੱਛੀ। ਮੈਂ every day was a new day for me, every day was a fun day for me, every day was a very very hard working day for me, and every day was a learning day for me. ਮੈਂ ਸੈੱਟ 'ਤੇ ਜਾਂਦਾ ਸੀ ਅਤੇ ਪੁੱਛਦਾ ਸੀ, ਹਾਂਜੀ ਅੱਜ ਕੀ ਸੀਨ ਕਰਨਾ ਹੈ?
ਅਤੇ ਉਹਦੇ ਵਿੱਚ ਮੈਨੂੰ ਦਿੱਕਤ ਬਹੁਤ ਆਉਂਦੀ ਸੀ। ਹਾਲਾਂਕਿ ਇਹ ਮੇਰੀ ਕਮਜ਼ੋਰੀ, ਮਤਲਬ ਇੱਕ ਐਕਟਰ ਨੂੰ ਪੂਰੀ ਪਤਾ ਹੋਣਾ ਚਾਹੀਦਾ ਵੀ ਅੱਗੇ ਸੀਨ ਕਿਹੜਾ ਹੈ, ਪਿੱਛੇ ਸੀਨ ਕਿਹੜਾ। ਲੇਕਿਨ ਉਹ ਜਦ ਮੇਰੇ ਤੋਂ ਹੁਣ ਹੁਣ ਮੈਂ ਸੈੱਟ ਪਰ ਘੱਟੋ ਘੱਟ ਘੰਟਾ ਦੋ ਘੰਟੇ ਜਾ ਕੇ ਤਾਂ ਖੂਬ ਹੱਸਦਾ ਹੁੰਦਾ ਸੀ। ਜਦੋਂ ਮੈਨੂੰ ਨਰੇਸ਼ਨ ਦੇ ਮੈਂ ਖੂਬ ਹੱਸਦਾ। ਫਿਰ ਮਨਜੀਤ ਮੈਮ ਨੇ ਮੈਨੂੰ ਖੂਬ ਗਾਲਾਂ ਕੱਢਣੀਆਂ। ਉਹ ਕਹਿੰਦੇ ਉਹ ਕਮੀਨਾਪਨ ਚਾਹੀਦਾ, ਉਹ ਅੰਦਰੋਂ ਹਰਾਮੀਪਨ ਚਾਹੀਦਾ, ਉਹ ਅੰਦਰੋਂ you know ਤੂੰ ਸੋਚ ਦੁਨੀਆ ਦਾ ਸਭ ਤੋਂ ਘਟੀਆ ਇਨਸਾਨ ਹੈ। ਕਿਉਂਕਿ ਦੀਆ ਬਾਤੀ ਦੇ ਵਿੱਚ ਗੁੱਡੀ ਗੁੱਡੀ ਇਮੇਜ ਸੀ, ਖੁਦ ਉਹ ਇਮੇਜ ਇੰਨੀ ਜ਼ਿਆਦਾ ਸਟਰੋਂਗ ਸੀ ਕਿ ਉਹਨੂੰ I mean breaking down the characters and getting into a new character was a challenge for an actor ਮੇਰੇ ਲਈ ਖੁਦ। ਮਤਲਬ ਫਿਰ ਉਸ ਚੀਜ਼ ਨੂੰ ਅਤੇ ਜਦੋਂ ਮੈਂ ਆਪਣੇ ਆਪ ਨੂੰ ਸਰੈਂਡਰ ਕੀਤਾ ਅਤੇ ਤਿੰਨ ਚਾਰ ਦਿਨਾਂ ਬਾਅਦ ਮੈਂ ਰਿਅਲਾਈਜ਼ ਕਰਨਾ ਸ਼ੁਰੂ ਕਰਤਾ ਕਿ ਨਹੀਂ, she is the one who can get out of a new character and to introduce the public a new character.
Character switch ਕਰਨ ਦੀ ਤੁਸੀਂ ਹੁਣੇ ਗੱਲ ਕੀਤੀ ਹੈ, ਕਿੰਨਾ ਟਾਈਮ ਲੱਗ ਜਾਂਦਾ ਇੱਕ ਆਰਟਿਸਟ ਨੂੰ ਇੱਕ ਕਰੈਕਟਰ ਜਿਹੜਾ ਤੁਸੀਂ ਟੈਲੀਵਿਜ਼ਨ ਦੇ ਸੀਰੀਅਲਸ ਦੇ ਵਿੱਚ ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਹੋ, ਫਿਰ ਉਸ ਤੋਂ ਬਾਅਦ ਤੁਹਾਨੂੰ ਕੁਛ ਨਵਾਂ ਆਫਰ ਆਉਂਦਾ, ਉਹਦੇ ਵਿੱਚੋਂ ਆਪਣੇ ਆਪ ਨੂੰ, ਕਿਉਂਕਿ ਜਦੋਂ ਤੁਸੀਂ ਇੱਕ ਸਾਲਾਂ ਬੱਧੀ ਇੱਕ ਕਿਰਦਾਰ ਕਰਦੇ ਹੋ ਤਾਂ ਤੁਹਾਡੀ ਨਿੱਜੀ ਜ਼ਿੰਦਗੀ 'ਤੇ ਵੀ ਉਹਦਾ ਪ੍ਰਭਾਵ ਦਿਖਦਾ ਆਮ ਹੀ ਹੈ ਨਾ। ਸੋ ਉਸ ਕਿਰਦਾਰ ਦੇ ਵਿੱਚੋਂ ਨਿਕਲ ਕੇ ਕਿਸੇ ਦੂਸਰੇ ਕਿਰਦਾਰ ਦੇ ਵਿੱਚ ਆਉਣਾ, ਕਿੰਨਾ ਟਾਈਮ ਲੱਗ ਜਾਂਦਾ ਇੱਕ ਆਰਟਿਸਟ ਦੇ ਲਈ?
Uh, it depends. It depends. Uh, you know, uh, ਅਗਰ ਮੇਰਾ ਦੀਆ ਬਾਤੀ ਪਹਿਲਾ ਸ਼ੋਅ ਹੁੰਦਾ ਤਾਂ ਸ਼ਾਇਦ ਮੇਰੇ ਲਈ ਦਿੱਕਤ ਬਹੁਤ ਜ਼ਿਆਦਾ ਸੀ, ਕਿਉਂਕਿ ਉਸ ਤੋਂ ਪਹਿਲਾਂ ਮੈਂ ਪ੍ਰਿਥਵੀਰਾਜ ਚੌਹਾਨ ਕਰ ਚੁ ਚੁੱਕਿਆ ਸੀ। ਇੱਕ ਬਹੁਤ ਬੜਾ giant, larger than life historical character ਸੀ ਅਤੇ ਉਹ ਕੈਰੈਕਟਰ, ਇੱਕ ਕਿੰਗ ਦਾ ਕੈਰੈਕਟਰ ਪਲੇ ਕਰਨ ਤੋਂ ਬਾਅਦ ਜਦੋਂ ਮੈਨੂੰ ਹਲਵਾਈ ਦਾ ਕੈਰੈਕਟਰ ਪਲੇ ਮਤਲਬ ਕਰਨ ਲਈ ਮੌਕਾ ਮਿਲਿਆ ਸੀ, ਤਾਂ ਉਦੋਂ ਵੀ ਮੇਰੇ ਲਈ ਇਹੀ ਸਿਚੁਏਸ਼ਨ ਸੀ। ਮੈਂ ਮਤਲਬ ਬਹੁਤ ਸ਼ੌਕਡ ਸੀ, ਬਹੁਤ ਜ਼ਿਆਦਾ ਸਰਪ੍ਰਾਈਜ਼ਡ ਸੀ, ਬਹੁਤ ਜ਼ਿਆਦਾ ਟਰੋਮੈਟਿਕ ਸਿਚੁਏਸ਼ਨ ਦੇ ਵਿੱਚ ਸੀ ਕਿ ਮੈਂ ਮਤਲਬ ਇਹ ਮੈਂ ਕਰਾਂ ਜਾਂ ਨਾ ਕਰਾਂ, ਇਹ ਮ ਮਜ਼ਾਕ ਮਸਤੀ ਤਾਂ ਨਹੀਂ ਹੈ। ਅਤੇ ਕਿਤੇ ਨਾ ਕਿਤੇ ਮੈਂ ਇਸ ਚੀਜ਼ ਨੂੰ ਐਕਸੈਪਟ ਕਰਦਾ ਸੀ ਦੈਟ ਵੀ ਮਤਲਬ ਇਹ ਚੀਜ਼ ਮੈਨੂੰ ਤੋੜ ਕੇ ਵਾਪਸ ਬਾਹਰ ਤਾਂ ਆਉਣਾ ਪਊਗਾ ਹੀ ਪਊਗਾ, ਲੇਕਿਨ ਉਹ ਇੰਨੇ ਘੱਟ ਸਮੇਂ ਵਿੱਚ ਆਉਣਾ ਪਊਗਾ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀ, ਕਿਉਂਕਿ ਮੈਨੂੰ ਪਤਾ ਨਹੀਂ ਸੀ। ਮੈਂ ਅਚਾਨਕ ਸਡਨਲੀ ਕਾਲ ਆਇਆ ਅਤੇ ਸਡਨਲੀ ਕੰਮ ਸਟਾਰਟ ਹੋ ਗਿਆ ਜੀ।
ਨਨਕਾਣਾ ਤੁਸੀਂ ਕਰ ਚੁੱਕੇ ਹੋ, ਪਹਿਲੀ ਤੁਹਾਡੀ ਇਹ ਪੰਜਾਬੀ ਫਿਲਮ ਹੈ। ਇਸ ਤੋਂ ਬਾਅਦ ਇਸ ਫਿਲਮ ਦੇ ਐਕਸਪੀਰੀਅੰਸ ਤੁਹਾਡੇ ਲਈ ਕੀ ਰਿਹਾ ਅਤੇ ਇਸ ਤੋਂ ਬਾਅਦ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਤੁਸੀਂ ਆਪਣੇ ਆਪ ਲਈ ਹੋਰ ਕੀ ਮੌਕੇ ਦੇਖ ਰਹੇ ਹੋ, ਕੀ ਐਕਸਪੈਕਟੇਸ਼ਨਸ, ਓਪਰਚੁਨਿਟੀਜ਼ ਤੁਸੀਂ ਦੇਖ ਰਹੇ ਹੋ?
ਨੋ ਆਈਡੀਆ। ਇਹ ਮੈਨੂੰ ਇਹ ਸੁਣ ਕੇ ਬੜਾ ਮਤਲਬ ਅੱਛਾ ਲੱਗ ਰਿਹਾ ਕਿ ਸਾਰੇ ਮੈਨੂੰ ਇਹ ਦੇਖ ਕੇ ਹੈਰਾਨ ਹੋ ਰਹੇ ਨੇ ਕਿ ਮੈਂ ਪੰਜਾਬੀ ਬੋਲ ਰਿਹਾ। ਮੈਨੂੰ ਉਮੀਦ ਹੈ ਆਪਣੇ ਪੰਜਾਬੀਆਂ 'ਤੇ ਕਿ ਉਹ ਮੈਨੂੰ ਬਾਰ ਬਾਰ ਮੌਕਾ ਦੇਣਗੇ ਅਤੇ ਮੈਨੂੰ ਵੀ ਉਮੀਦ ਹੈ ਕਿ ਜੇ ਮੈਂ ਮਤਲਬ ਤਾਰੀ ਦਾ ਕੈਰੈਕਟਰ ਪਲੇ ਕਰ ਸਕਦਾ ਤਾਂ ਮੈਂ ਦੂਜੇ ਸਾਰੇ ਕੈਰੈਕਟਰ ਪਲੇ ਕਰ ਸਕਦਾ।
ਬਹੁਤ ਮਿਹਰਬਾਨੀ ਅਤੇ ਤੁਹਾਡੀ ਇਸ ਡੈਬਿਊ ਫਿਲਮ ਦੇ ਲਈ ਅਸੀਂ ਤੁਹਾਨੂੰ ਬਹੁਤ ਸਾਰੀਆਂ ਗੁੱਡ ਵਿਸ਼ਿਜ਼ ਦਿੰਦੇ ਹਾਂ ਕਿ ਤੁਹਾਨੂੰ ਲੋਕੀ ਪੰਜਾਬੀ ਕਿਰਦਾਰ ਦੇ ਵਿੱਚ, ਪੰਜਾਬੀ ਫਿਲਮਾਂ ਦੇ ਵਿੱਚ ਐਕਸੈਪਟ ਕਰਨ, ਦਿਲ ਖੋਲ੍ਹ ਕੇ ਤੁਹਾਡਾ ਸਵਾਗਤ ਹੋਵੇ ਇਸ ਇੰਡਸਟਰੀ ਦੇ ਵਿੱਚ ਅਤੇ ਹੋਰ ਨਵੀਆਂ ਪੰਜਾਬੀ ਫਿਲਮਾਂ ਦੇ ਵਿੱਚ ਅਸੀਂ ਤੁਹਾਨੂੰ ਵੱਖਰੇ ਵੱਖਰੇ ਕਿਰਦਾਰਾਂ ਦੇ ਵਿੱਚ ਦੇਖਦੇ ਰਹੀਏ। ਬਹੁਤ ਮਿਹਰਬਾਨੀ।
Thank you so very much, thank you.
ਸੋ ਇਹ ਸਨ ਸਾਡੇ ਨਾਲ Anas Rashid ਜਿਹੜੇ ਕਿ ਛੇ ਜੁਲਾਈ ਨੂੰ ਰਿਲੀਜ਼ ਹੋਣ ਵਾਲੀ ਫਿਲਮ ਨਨਕਾਣਾ ਦੇ ਵਿੱਚ ਤਾਰੀ ਦੇ ਕਿਰਦਾਰ ਦੇ ਵਿੱਚ ਨਜ਼ਰ ਆਉਣਗੇ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਗੱਲਬਾਤ ਪਸੰਦ ਆਈ ਹੋਏਗੀ ਤੇ ਇਹ ਵੀ ਉਮੀਦ ਕਰਦੇ ਹਾਂ ਕਿ ਤੁਸੀਂ ਟਾਈਮ ਕੱਢ ਕੇ ਨਨਕਾਣਾ ਫਿਲਮ ਨੂੰ ਪਰਿਵਾਰਾਂ ਸਮੇਤ ਥੀਏਟਰ ਘਰਾਂ ਦੇ ਵਿੱਚ ਜ਼ਰੂਰ ਦੇਖੋਗੇ। ਮੈਨੂੰ ਗੁਰਦੀਪ ਗਰੇਵਾਲ ਨੂੰ ਦੇ ਦਿਓ ਇਜਾਜ਼ਤ, ਫਿਰ ਮਿਲਾਂਗੇ, ਰੱਬ ਰਾਖਾ।